ਆਮ ਆਦਮੀ ਪਾਰਟੀ ਦੇ ਉਮੀਦਵਾਰ ਜਲੰਧਰ ਲੋਕ ਸਭਾ ਤੋਂ ਪਵਨ ਕੁਮਾਰ ਟੀਨੂ ਹੋਣਾ ਦੇ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਗਿਆ। ਪਵਨ ਕੁਮਾਰ ਟੀਨੂ ਸਾਡੇ ਨਾਲ ਮੌਜੂਦ ਨੇ। ਟੀਨੂ ਸਾਹਿਬ, ਨਾਮਜ਼ਦਗੀ ਪੱਤਰ ਤੁਸੀਂ ਦਾਖਲ ਕਰਤਾ ਅੱਜ, ਮੁਕਾਬਲਾ ਕਿਹਦੇ ਨਾਲ ਨਜ਼ਰ ਆ ਰਿਹਾ?
ਦੇਖੋ, ਥੱਲੇ ਤੁਸੀਂ ਗਰਾਊਂਡ ਤੇ ਦੇਖੋ ਨਾ, ਪਿੰਡਾਂ 'ਚ, ਮੁਹੱਲਿਆਂ 'ਚ ਲੋਕੀ ਸਿਰਫ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਆ। ਕਾਂਗਰਸ ਟੁੱਟੀ ਹੋਈ ਆ, ਫੁੱਟੀ ਹੋਈ ਆ, ਟੁੱਟ ਵੀ ਆ ਤੇ ਫੁੱਟ ਵੀ ਆ। ਤੇ ਕਾਂਗਰਸ ਨੂੰ ਜਲੰਧਰ ਚੋਂ ਕੋਈ ਉਮੀਦਵਾਰ ਵੀ ਨਹੀਂ ਲੱਭਿਆ। ਉਹਨੂੰ 160 ਕਿਲੋਮੀਟਰ ਦੂਰ ਤੋਂ ਉਮੀਦਵਾਰ ਲੈ ਕੇ ਆਏ, ਉਹ ਵੀ ਦਾਗੀ ਆ। ਤੋ ਬਾਕੀ ਉਮੀਦਵਾਰ ਸਾਰੇ ਟੈਸਟਡ ਆ, ਫੇਲਡ ਆ, ਰਿਜੈਕਟਡ ਆ। ਆਮ ਆਦਮੀ ਪਾਰਟੀ ਦੇ ਵਲੰਟੀਅਰ 'ਚ ਬਹੁਤ ਜੋਸ਼ ਆ। ਆਮ ਆਦਮੀ ਪਾਰਟੀ ਨੇ ਜਿਹੜੀ ਘਰਾਣਿਆਂ ਦੀ ਪੋਲਿਟਿਕਸ ਸੀਗੀ, ਉਹਨੂੰ ਖਤਮ ਕਰਤਾ, ਔਰ ਹੱਲੇ ਕੰਮ ਬਾਕੀ ਹੈ ਤੇ ਜੋਸ਼ ਬੜਾ ਆ, ਕੰਮ ਕਰਨ ਦੀ ਇੱਛਾ ਸ਼ਕਤੀ ਬਹੁਤ ਹੈ।
ਤੁਸੀਂ ਵੀ ਅਕਾਲੀ ਦਲ ਤੋਂ ਆਪ ਚ ਆਏ ਹੋ, ਹੁਣ ਜਦੋਂ ਗਰਾਊਂਡ ਤੇ ਵਿਚਰਦੇ ਹੋ, ਆਪ ਦੇ ਪ੍ਰਤੀ ਪਰਸੈਪਸ਼ਨ ਕੀ ਹੈ ਲੋਕਾਂ ਦੀ?
ਬਹੁਤ ਚੰਗੀ ਹੈ। ਇੱਕ ਹੋਪ, ਇੱਕ ਉਮੀਦ ਹੈ। ਆਪ ਕੰਮ ਕਰ ਰਹੇ ਹੋ, ਕਹਿੰਦੇ ਸਾਡੀ ਪਾਰਟੀ ਅਸੀਂ ਬਣਾਈ ਸਾਡੇ ਵਾਸਤੇ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ, ਦੇਖ ਲਿਓ, ਕੰਪਨੀਆਂ ਵਾਂਗੂ ਕੰਮ ਕਰਦੇ ਸੀਗੇ। ਤੇ ਮੈਨੂੰ ਤਾਂ ਬਹੁਤ ਹੈਰਾਨੀ ਹੁੰਦੀ ਹੈ ਕਿ ਕਿਸ ਤਰ੍ਹਾਂ ਪਿੰਡਾਂ 'ਚ ਗਰੀਬ ਲੋਕ, ਆਮ ਲੋਕ, ਦੁਕਾਨਦਾਰ, ਪੜ੍ਹੇ ਲਿਖੇ ਲੋਕ ਜਿਹੜੇ ਆ, ਉਹ ਬੜੇ ਵੱਡੇ ਪੱਧਰ ਤੇ ਅੰਦਰੋਂ ਅੰਦਰ ਹੀ ਸਪੋਰਟ ਕਰ ਰਹੇ। ਅੰਡਰ ਕਰੰਟ ਬਹੁਤ ਆ।
ਓਪੋਜੀਸ਼ਨ ਪਾਰਟੀ ਕਹਿੰਦੀ ਹੈ, ਚਾਹੇ ਚਰਨਜੀਤ ਸਿੰਘ ਚੰਨੀ ਨੇ, ਕਹਿੰਦੇ ਨੇ ਕਿ ਆਪ ਨੇ ਕੋਈ ਕੰਮ ਨਹੀਂ ਕਰਵਾਇਆ ਸ਼ਹਿਰ ਦੇ ਵਿੱਚ, ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਹੋਈ ਹੈ, ਨਸ਼ਾ ਕਹਿੰਦੇ ਉਵੇਂ ਵਿਕਦਾ ਪਿਆ।
ਦੇਖੋ, ਜੇ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਨਾ ਉੱਥੇ ਕੋਈ ਭਦੌੜ 'ਚ ਜਾਂ ਚਮਕੌਰ ਸਾਹਿਬ 'ਚ ਕੰਮ ਕਰਾਏ ਹੁੰਦੇ, ਫਿਰ ਉੱਥੋਂ ਹੀ ਲੜਦੇ। ਇੱਥੇ ਇਸ ਕਰਕੇ ਆਏ ਆ ਕਿਉਂਕਿ ਉੱਥੇ ਫੇਲਡ ਲੀਡਰ ਆ, ਫੇਲਡ ਚੀਫ ਮਿਨਿਸਟਰ ਆ, ਤੇ ਉੱਥੋਂ ਦੌੜ ਕੇ ਇੱਥੇ ਆਏ ਆ। ਸੋ ਇੱਥੇ ਤਾਂ ਕੰਮ ਲੋਕਾਂ ਦੇ ਤਾਂ 90% ਲੋਕਾਂ ਦੇ ਬਿੱਲ ਹੀ ਨਹੀਂ ਆ ਰਹੇ ਬਿਜਲੀ ਦੇ। ਪਹਿਲੀਆਂ ਸਰਕਾਰਾਂ, ਚੰਨੀ ਦੀ ਸਰਕਾਰ ਤਾਂ ਕਹਿੰਦੀ ਹੁੰਦੀ ਸੀ ਵੀ ਸਾਡਾ ਖਜ਼ਾਨਾ ਖਾਲੀ ਹੈ। ਹੁਣ ਸੁਣਿਆ ਇਹ ਸ਼ਬਦ ਕਦੀ? 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ। ਲੋਕਾਂ ਨੂੰ ਜਾ ਕੇ ਪੁੱਛੋ, ਇੱਕ ਮਹੀਨੇ ਦਾ ਹਰ ਘਰ ਦਾ 3000 ਦਾ ਫਾਇਦਾ ਹੋ ਗਿਆ, 3000 ਰੁਪਈਏ ਦਾ। ਤੇ ਉਸ ਤੋਂ ਬਾਅਦ ਕਿਸਾਨ ਨੂੰ ਬਿਜਲੀ ਪੂਰੀ ਮਿਲੀ ਐਤਕੀ, ਖੇਤਾਂ 'ਚ ਪਾਣੀ ਪੂਰਾ ਮਿਲਿਆ, ਨੌਕਰੀਆਂ ਮਿਲ ਗਈਆਂ। ਆਮ ਆਦਮੀ ਕਲੀਨਿਕ ਦਾ ਬਹੁਤ ਫਾਇਦਾ ਹੋਇਆ ਪਿੰਡਾਂ 'ਚ, ਕਿਉਂਕਿ ਦਵਾਈ ਵੀ ਮੁਫਤ ਹੈ, ਟੈਸਟ ਵੀ ਮੁਫਤ ਹੁੰਦੇ ਆ, ਡਾਕਟਰ ਬੈਠਦੇ ਉੱਥੇ ਕੁਆਲੀਫਾਈਡ। ਤੇ ਹਾਲੇ ਹੋਰ ਇਹ ਕੰਮ ਕਰਨਾ ਹੈ।
ਕੱਲ ਤੁਸੀਂ ਵੀ ਇੱਕ ਸੀਸੀਟੀਵੀ ਦੇਖੀ ਹੋਊਗੀ, ਬੱਸ ਤੋਂ ਉਤਰ ਕੇ ਇੱਕ ਗੋਲੀ ਜਿਹੜੀ ਹੈ ਸ਼ਰੇਆਮ ਮਾਰ ਦਿੱਤੀ ਗਈ। ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਮੈਨੂੰ ਇਹਦੇ ਪਿੱਛੇ ਵੀ ਸਿਆਸਤ ਨਜ਼ਰ ਆ ਰਹੀ ਹੈ, ਡਰਾਉਣਾ ਚਾਹੁੰਦੀਆਂ ਪਾਰਟੀਆਂ।
ਦੇਖੋ, ਉਹ ਤਾਂ ਹੁਣ ਜੇ ਕ੍ਰਾਈਮ ਕਿਤੇ ਵੀ ਹੋਵੇ ਮਾੜਾ ਆ। ਕ੍ਰਾਈਮ ਕੋਈ ਅੱਜ ਦਾ ਨਹੀਂ ਹੈ, ਇਹ ਤਾਂ ਜਦੋਂ ਦੀ ਦੁਨੀਆ ਬਣੀ ਆ ਇਹ ਕ੍ਰਾਈਮ ਨਾਲ ਨਾਲ ਚੱਲਦਾ ਹੈ। ਲੇਕਿਨ ਇਹਦੇ ਉੱਤੇ ਅੱਖ ਰੱਖਣੀ ਚਾਹੀਦੀ ਹੈ, ਇਹਦੇ ਉੱਤੇ ਕੰਟਰੋਲ ਰੱਖਣਾ ਚਾਹੀਦਾ, ਇਹਨੂੰ ਪੋਲੀਟੀਸਾਈਜ਼ ਨਹੀਂ ਕਰਨਾ ਚਾਹੀਦਾ। ਚੰਨੀ ਜੀ ਨੂੰ ਆਪਣੀਆਂ ਪ੍ਰਾਪਤੀਆਂ ਦੱਸਣੀਆਂ ਚਾਹੀਦੀਆਂ ਆਪਣੀ ਸਰਕਾਰ ਦੀਆਂ, ਤੇ ਜਦੋਂ ਇਹ 3 ਮਹੀਨੇ ਮੁੱਖ ਮੰਤਰੀ ਰਹੇ ਉਹਦੀਆਂ ਪ੍ਰਾਪਤੀਆਂ ਦੱਸਣ।
ਮੁਕਾਬਲਾ ਕਿਹਦੇ ਨਾਲ, ਚਰਨਜੀਤ ਸਿੰਘ ਚੰਨੀ ਨਾਲ ਮੰਨਦੇ ਹੋ, ਅਕਾਲੀ ਦਲ ਨਾਲ ਜਾਂ ਫਿਰ ਬਸਪਾ ਦੇ ਨਾਲ?
ਚੰਨੀ ਹੋਰਾਂ ਦੀਆਂ ਜਿਹੜੀਆਂ, ਕੀ ਮੈਂ ਕਹਾਂ ਹੁਣ, ਜਿੱਦਾਂ ਦੇ ਉਹ ਕੰਮ ਕਰ ਰਹੇ ਆ, ਕਿਤੇ ਤਾਸ਼ ਖੇਡ ਲਈ, ਕਿਤੇ ਔਰਤਾਂ ਦੇ ਮੂੰਹ ਤੇ ਹੱਥ ਲਾਤਾ, ਰਿਸਪੈਕਟੇਬਲ ਔਰਤਾਂ ਦੇ ਮੂੰਹ ਤੇ, ਉਹਦੇ ਨਾਲ ਇੱਕ ਸਮਾਜ 'ਚ ਮੈਸੇਜ ਤਾਂ ਗਿਆ ਵੀ ਇਹ ਲੋਕਾਂ ਦੇ ਨੁਮਾਇੰਦਿਆਂ ਦੇ ਕੰਮ ਵਾਲੀ ਕਰਤੂਤ ਨਹੀਂ ਹੈ। ਲੋਕਾਂ 'ਚ ਬੜਾ ਇਸ ਗੱਲ ਦੀ ਨਾਰਾਜ਼ਗੀ।
ਤੁਸੀਂ ਜਿਹੜੀ ਵੀਡੀਓ ਦਾ ਜ਼ਿਕਰ ਕੀਤਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਨੇ ਕਿ ਇਹ ਤਾਂ ਮੇਰੀ ਮਾਂ ਤੇ ਭੈਣ ਸਮਾਨ ਹੈ।
ਦੇਖੋ, ਚੰਨੀ ਜੀ ਨੇ ਜਦੋਂ ਨਾ ਇੱਕ ਆਈਏਐਸ ਮਹਿਲਾ ਆਫੀਸਰ ਨੂੰ ਗੰਦੇ ਗੰਦੇ ਮੈਸੇਜ ਭੇਜੇ ਸੀ ਤੇ ਫਿਰ ਆਈਏਐਸ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਚੀਫ ਮਿਨਿਸਟਰ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ। ਉਸ ਵੇਲੇ ਵੀ ਇਹਨਾਂ ਨੇ ਮਾਫੀ ਮੰਗੀ ਸੀ ਤੇ ਕਿਹਾ ਸੀ ਇਹ ਤਾਂ ਮੇਰੀ ਭੈਣ ਆ, ਉਹਨੂੰ ਵੀ ਇਹੀ ਸ਼ਬਦ ਬੋਲੇ ਸੀ। ਸੋ ਜਿਹੜੀ ਪਰਸੋਂ ਇੱਥੇ ਕਾਰਵਾਈ ਹੋਈ ਜਲੰਧਰ 'ਚ, ਉਹਦੇ ਵਿੱਚ ਵੀ ਇਹ ਹੈਬਚੁਅਲ ਆ। ਜਦੋਂ ਬੰਦਾ ਹੈਬਚੁਅਲ ਹੋਵੇ ਨਾ, ਇਹ ਇਦਾਂ ਦੇ ਕੰਮਾਂ ਦਾ ਐਡਿਕਟਡ ਹੋਵੇ, ਤੁਸੀਂ ਕਿਸੇ ਨਸ਼ਈ ਨੂੰ ਪੁੱਛੋ, ਉਹਦੇ ਕੋਲ ਜੋ ਮਰਜ਼ੀ ਸਹੁੰ ਖਵਾ ਲਓ, ਉਹ ਸਹੁੰ ਖਾ ਲੂਗਾ, ਲੇਕਿਨ ਉਹ ਐਡਿਕਸ਼ਨ ਨਹੀਂ ਛੱਡਦਾ। ਸੋ ਇਹ ਐਡਿਕਟਡ ਆਦਮੀ ਆ, ਇਹਨੂੰ ਨਹੀਂ ਪਤਾ ਲੱਗਦਾ ਵੀ ਕਿਹੜੀ ਗੱਲ ਕਿੱਥੇ ਕਹਿਣੀ ਆ, ਕੀ ਕਰਨਾ ਆ। ਸੁਸਾਇਟੀ 'ਚ ਇੱਜ਼ਤ ਨਾਲ ਇੱਕ ਸ਼ਾਲੀਨਤਾ ਹੋਣੀ ਚਾਹੀਦੀ ਆ ਤੁਹਾਡੇ ਵਿਵਹਾਰ 'ਚ। ਉਹ ਮੇਰਾ ਖਿਆਲ ਇਹਨਾਂ ਨੇ ਸਿੱਖੀ ਨਹੀਂ।
ਠੀਕ ਹੈ ਟੀਨੂ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਪਵਨ ਕੁਮਾਰ ਟੀਨੂ ਨੇ, ਜਿਨ੍ਹਾਂ ਦੇ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਔਰ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਉੱਪਰ ਲੋਕ ਇਸ ਵਾਰ ਭਰੋਸਾ ਜਤਾਉਣਗੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।